ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਚੱਲੀਆਂ ਲੰਗਰ ਲਾਉਣ ਪਿੰਡ ਰੋਡੇ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਗਰ ਦੇ ਵਿੱਚ ਚੱਲੇ ਆ ਜੀ। ਚਲੋ ਬੇਟਾ ਜੀ, ਗੱਡੀ ਤੋਰੋ।
ਆਹ ਰੇਸ ਕਿਵੇਂ ਕੀਤੀ ਇਹਦੀ? ਇੱਥੇ ਪੈਰ ਤੇ ਇੱਥੇ ਰੱਖ। ਆਹ ਦੇ ਵਿੱਚ ਕੀਤੀ ਆ।
ਇਹ ਬੇਟਾ ਰੇਸ ਆ, ਦੇਖੋ ਜੀ।
ਆਟੋਮੈਟਿਕ ਆ ਸਾਡੀ ਰੇਸ।
ਰੇਸ ਕੰਪਨੀ ਨੇ ਲਾ ਕੇ ਦਿੱਤੀ ਆ, ਆਹ ਲਾਈ ਆ ਕੰਪਨੀ ਨੇ। ਦੇਖੋ ਬੇਟਾ, ਕਰਿਓ ਰੇਸ। ਹਾਂ, ਇਹ ਕੰਪਨੀ ਦੀਆਂ ਰੇਸਾਂ ਹੈ। ਇਹ ਕੰਪਨੀ ਦੇ ਫਾਰਮੂਲੇ ਹੈ। ਹਾਂਜੀ, ਹਾਂ, ਹਾਂ, ਹਾਂ।
ਜੈਕਾਰਾ ਗਜਾਵੇ, ਸ਼ਰੀਫ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾੜਾ ਜਿਹਾ ਰੋਕ ਲਿਓ। ਹੋਰ ਕਿਵੇਂ, ਠੀਕ ਹੋ?
ਪਾਣੀ ਜ਼ਿਆਦੇ ਆ ਆਪਣਾ ਦੂਜਾ ਇੱਧਰ ਗਿੱਲਾ ਜ਼ਿਆਦੇ ਆ, ਮੀਂਹ ਪੈ ਗਿਆ ਰਾਤ। ਹਾਂਜੀ। ਹੋਰ ਵਧੀਆ ਜੀ। ਜਾ ਕੇ
ਚਾਰਲੀ ਅੰਦਰ ਚਲੋ, ਚਾਰਲੀ ਅੰਦਰ ਚੱਲ, ਚਾਰਲੀ ਘਰੇ ਚੱਲ। ਚੱਲ, ਚੱਲ, ਚੱਲ ਬੇਟਾ, ਚੱਲ। ਚੱਲ, ਚੱਲ, ਚੱਲ। ਚੱਲ। ਮਾਸਟਰ ਜੀ। ਲਓ ਜੀ, ਹੋ ਗਈ ਕਿਰਪਾ ਮਾਲਕ ਦੀ, ਲੰਗਰ ਵਰਤ ਰਿਹਾ ਹੈ ਪਿੰਡ ਰੋਡੇ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਨਗਰ ਦੇ ਵਿੱਚ। ਹੋਰ ਬਾਬਾ ਜੀ ਕਿੱਦਾਂ ਹੋ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ। ਕੱਲ੍ਹ ਵੀ ਤੁਸੀਂ ਬਹੁਤ ਸੇਵਾ ਕੀਤੀ ਤੇ ਅੱਜ ਦੁਬਾਰਾ ਫੇਰ ਲੰਗਰ ਲਾਇਆ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ Tari baba ਜੀ ਦਾ।
ਬਾਪੂ ਧੰਨਵਾਦ ਤੁਹਾਡਾ ਬਾਪੂ।
ਨਹੀਂ, ਨਹੀਂ, ਨਹੀਂ।
ਬਾਪੂ ਧੰਨਵਾਦ। ਸਾਡੇ ਪਿਓ ਆ ਤੁਸੀਂ, ਹਨਾ? ਬੜੀ ਖੁਸ਼ੀ ਮਿਲਦੀ ਹੈ ਜਦੋਂ ਲੰਗਰ ਲਾਉਂਦੇ ਆ ਨਾ, ਖੁਸ਼ੀ ਮਿਲਦੀ ਆ।
ਗੁਰੂ ਦਾ ਲੰਗਰ ਆ, ਫਿਰ ਖੁਸ਼ੀ ਤਾਂ ਹੈਗੀ ਆ।
ਦਿਨ ਜਿਹੜੇ ਉਹ ਸ਼ਹੀਦੀਆਂ ਦੇ ਦਿਨ ਚੱਲਦੇ ਪਏ ਆ। ਲੋਕਾਂ ਨੂੰ ਪਤਾ ਨਹੀਂਗਾ, ਹੈਂ।
ਕਿਉਂਕਿ ਕਰਮਾਂ ਵਾਲਾ ਜੀਵ ਆ ਜਿਹੜਾ ਅੱਜ ਲੰਗਰ ਲਾ ਦੇਊਗਾ, ਹਨਾ, ਆਹ ਦਿਨਾਂ ਚ ਆ ਕੇ ਕਰਮਾਂ ਵਾਲਾ।
ਬਿਲਕੁਲ, ਬਿਲਕੁਲ ਬਾਬਾ, ਬਿਲਕੁਲ ਬਾਬਾ।
ਜਿਹੜਾ ਹਿੱਸਾ
ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਕੱਲ੍ਹ ਵੀ ਤੁਹਾਡਾ ਬਹੁਤ ਵੱਡਾ ਯੋਗਦਾਨ ਸੀ ਇੱਥੇ ਰੋਡੇ ਦੀ ਨਗਰ ਦੀ ਧਰਤੀ ਤੇ, ਤੇ ਅੱਜ ਦੁਬਾਰਾ ਤੁਸੀਂ ਫੇਰ ਇੱਥੇ ਪਹੁੰਚੇ ਆ ਤੇ ਤੁਹਾਡਾ ਅਸੀਂ ਪੂਰੇ ਨਗਰ ਵੱਲੋਂ ਹੀ ਸਵਾਗਤ ਕਰਦੇ ਆ। ਬਹੁਤ ਬਹੁਤ ਪਰਮਾਤਮਾ ਤੁਹਾਨੂੰ ਤੁਹਾਡੇ ਇਸ ਕਾਰੋਬਾਰ 'ਚ ਵੀ ਬਹੁਤ ਤਰੱਕੀਆਂ ਬਖਸ਼ੇ।
ਠੀਕ ਹੈ ਬਾਬਾ ਜੀ, ਧੰਨਵਾਦ।
ਠੀਕ ਹੈ ਜੀ, ਹੋਰ ਕਿੱਦਾਂ?
ਲਓ ਜੀ, ਲੰਗਰ ਚਾਲੂ ਆ ਬਾਬੇ ਤਾਰੀ ਜੀ ਵੱਲੋਂ ਤੇ ਸੰਗਤ ਦੇ ਸਹਿਯੋਗ ਦੇ ਨਾਲ। ਤੇ ਇੱਧਰ ਚੱਲ ਰਿਹਾ ਜੀ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ। ਸੰਗਤ ਖੜ੍ਹੀ ਹੈ ਮਹਾਨ ਜਰਨੈਲ ਸ਼ਹੀਦ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਪਿੰਡ, ਠੀਕ ਹੈ, ਸੰਤਾਂ ਦੇ ਪਿੰਡ ਸ਼ਹੀਦਾਂ ਦੀ ਯਾਦ ਦੇ ਵਿੱਚ। ਆਵੇ ਮੱਖਣ ਆਵੇ ਬਾਈ, ਇੱਧਰ ਲਓ। ਆਜੋ, ਆਜੋ ਮੰਗੇ, ਮੱਖਣ ਲਓ ਇੱਧਰ ਯਾਰ।
ਆ ਜਾ, ਕੋਈ ਨਹੀਂ, ਆ ਜਾ।
ਓ ਯਾਰ, ਮੱਖਣ ਲੈ ਮੰਗੇ ਯਾਰ। ਬਾਬਾ ਜੀ ਨਿਭਾ ਰਹੇ ਨੇ ਸੇਵਾ ਮੱਖਣ ਦੀ। ਤੇ ਇੱਧਰ ਸਾਡਾ ਹੈਲੋ ਜੀ ਬੈਠੇ ਨੇ ਪ੍ਰਸ਼ਾਦਿਆਂ ਦੀ ਸੇਵਾ ਤੇ, ਜਥੇਦਾਰ ਬਣੇ।
ਨਾਨਕ ਤੇਰੀ ਲੀਲਾ ਨਿਆਰੀ ਆ।
ਰੀਝਾਂ ਲਾ ਲਾ ਵੇਂਹਦੀ ਦੁਨੀਆ ਸਾਰੀ ਐ।
ਸਾਰੀ ਐ।
ਨਾਨਕ ਤੇਰੀ ਲੀਲਾ।
ਸੰਗਤ ਜੁੜ ਗਈ,
ਸਾਗ ਵਾਲਾ ਵੀ ਗਰਮ ਰੱਖੋ ਨਾਲ।
ਛਕ ਲਿਆ ਬਈ ਲੰਗਰ? ਛਕੋ, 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 ਪ੍ਰਸ਼ਾਦੇ ਛਕੋ, ਵਾਰੀ ਵਾਰੀ ਨਾਲ ਛਕੀ ਚੱਲੋ ਬਾਈ। ਪ੍ਰਸ਼ਾਦਾ, ਪ੍ਰਸ਼ਾਦਾ ਵਾਰੀ ਅਨੁਸਾਰ ਹੀ ਆਊਗਾ ਮੰਗੇ ਯਾਰ, ਇਹ ਉਹ ਦੂਜਾ ਹੋ ਜੂ, ਪੱਖਪਾਤ ਜਿਹਾ ਹੋ ਜੂਗਾ ਫਿਰ।
ਹਾਂ।
ਪੱਖਪਾਤ ਜਿਹਾ ਨਹੀਂ ਕਰ ਸਕਦੇ ਯਾਰ, ਵਾਰੀ ਅਨੁਸਾਰ ਹੀ ਆਊਗਾ ਭਰਾ ਬਣਿਆ। ਹਾਂ।
ਬਾਬਾ ਜੀ, ਸੁਣਾ ਦਿਓ ਕੋਈ ਗੁਰੂ ਘਰ ਦੀ।
ਵਾਹ, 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 ਮੈਂ ਤਾਂ ਧੰਨ ਆ ਜੀ। ਹਾਂ। ਜਿਹੜਾ ਤੁਸੀਂ ਕੱਲ੍ਹ ਮੈਨੂੰ ਸੇਵਾ ਦਾ ਮੌਕਾ ਦਿੱਤਾ। ਹਾਂਜੀ। ਮੈਂ ਤੁਹਾਡਾ ਰਿਣੀ ਆ, ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ ਕਿ ਤੁਸੀਂ ਆਵਾਜ਼ ਮਾਰੀ, ਪਰਮਾਤਮਾ ਨੇ ਲੰਗਰ ਲਵਾਇਆ, ਹਨਾ? ਇਹ ਕਹਿੰਦੇ ਹੁੰਦੇ ਵਿਧੀ ਬਣਦੀ ਆ।
ਵਿਧੀ ਬਣਦੀ ਆ।
ਹਨਾ, ਉਹ ਬਣਾਉਂਦਾ ਪਰਮਾਤਮਾ।
ਬਿਲਕੁਲ ਜੀ।
ਆਪੇ। ਉਹ ਆ ਕਰਤਾਰ।
ਹਾਂ।
ਠੀਕ ਆ। ਸੇਵਾਦਾਰ ਕਿਉਂ ਨਹੀਂ ਆਉਣੇ? ਸੇਵਾਦਾਰ ਵਾਧੂ।
ਮੈਂ ਕਿਹਾ ਯਾਰ, ਸੇਵਾਦਾਰ ਹੀ ਨਹੀਂ ਬਾਬਾ ਜੀ ਕੋਈ ਹੈਗਾ।
ਲਓ ਜੀ, ਸੰਗਤ ਜੁੜ ਰਹੀ ਆ ਦੂਰੋਂ ਦੂਰੋਂ ਆ ਕੇ। ਬਾਬਾ ਜੀ ਨਿਭਾ ਰਹੇ ਨੇ ਸੇਵਾ ਜੀਟੀ ਰੋਡ ਦੇ ਉੱਤੇ, ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ। ਇੱਧਰ ਭਰਾ ਸਾਡੇ ਛਕ ਰਹੇ ਨੇ, ਬਾਈ ਮਨਪ੍ਰੀਤ ਹੋਰੀ ਜੀ। ਠੀਕ ਹੈ, ਸੇਵਾ ਵੀ ਭਾਈ ਭਰਾਵਾਂ ਨੇ ਬਹੁਤ, ਇਹਨਾਂ ਸਾਰਿਆਂ ਭਰਾਵਾਂ ਦੇ ਸਹਿਯੋਗ ਦੇ ਨਾਲ ਹੁੰਦਾ ਬਾਈ ਸਾਰਾ ਇਹ ਲੰਗਰ ਦਾ ਪ੍ਰਬੰਧ ਜੋ ਵੀ ਹੁੰਦਾ ਏ। ਤੇ
ਦੇਗ ਲੈ ਲਈ ਜਾਈਦਾ, ਪ੍ਰਸ਼ਾਦ ਲੈ ਲਿਆ।
ਆਹ ਚੱਲ ਰਿਹਾ ਜੀ ਸਾਰਾ ਕੰਮ।
ਸੁਨੇਹਾ, ਸੁਨੇਹਾ, ਇੱਕ ਸੁਨੇਹਾ ਏ।
ਹਾਂ।
ਤਕੜੇ ਹੋ ਕੇ ਕਰੋ, ਪੈਸੇ ਬਹੁਤ ਬਣਦੇ ਆ ਰੋਡ ਤੇ ਨਾ। ਹੋਰ ਕੰਮ ਕਰੋ।
ਹਾਂ, ਹਾਂ।
ਆ ਚੜਾ ਦਿਆਂਗੇ।